ਲਓ ਵੀ ਮਿੱਤਰੋ, ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਜਿੰਨੇ ਵੀ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੁਸੀਂ ਤੇ ਬੈਲ ਦੇ ਬਟਨ ਨੂੰ ਜ਼ਰੂਰ ਦਬਾਓ ਤਾਂ ਕਿ ਆਉਣ ਵਾਲੀ ਵੀਡੀਓ ਜਿਹੜੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ, ਆਪਾਂ ਗੱਠਾਂ ਦਾ ਕੰਮ ਦਿੱਤਾ ਨਿਬੇੜ ਤੇ ਗੱਠਾਂ ਦਿੱਤੀਆਂ ਬਣਾ ਤੇ ਬਾਈ, ਹੁਣ ਰਹਿ ਗਈਆਂ ਚੱਕਣ ਵਾਲੀਆਂ। ਆਹ ਦੇਖੋ ਬਾਈ, ਇੱਕ ਮੌਸਮ ਵੀ ਧੁੱਪ ਨਹੀਂ ਨਿਕਲਦੀ ਤੇ ਇਸ ਕਰਕੇ ਜਿਹੜਾ ਇਹ ਗੱਠਾਂ ਵਾਲਾ ਕੰਮ ਨਾ ਬਾਈ, ਇਹ ਲੇਟ ਬਹੁਤ ਕਰਵਾਉਂਦਾ ਯਾਰ, ਕਿਉਂਕਿ ਇਹਦੇ ਤੇ ਆਪਾਂ ਨੂੰ ਰੌਣੀ ਸੁੱਕ ਹੀ ਜਾਂਦੀ ਹੈ ਤਕਰੀਬਨ। ਆਪਾਂ ਰੌਣੀ ਲਾਈ ਸੀ ਤੇ ਰੌਣੀ ਸੁੱਕ ਗਈ ਬਾਈ, ਕਿਉਂਕਿ ਟਾਈਮ ਬਾਹਲਾ ਹੋ ਗਿਆ। ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ, ਅੱਜ ਇਹ ਬਾਈ ਵਾਹਣ 15 ਅਕਤੂਬਰ ਦਾ ਪਾਣੀ ਛੱਡਿਆ ਹੋਇਆ ਹੈਗਾ, ਤੇ ਤੁਸੀਂ ਹੁਣ ਦੱਸੋ ਵੀ 2-4 ਦਿਨਾਂ ਵਿੱਚ ਅਸੀਂ ਕਣਕ ਇਹਦੇ 'ਚ ਬੀਜ ਦਈਏ ਜਾਂ ਨਾ, ਕਮੈਂਟ ਕਰਕੇ ਦੱਸੋ, ਨਹੀਂ ਆਪਾਂ ਰੌਣੀ ਕਰ ਦਾਂਗੇ ਬਾਈ। ਤੇ ਆਹ ਦੇਖੋ ਬਾਈ, ਵੱਟ ਤਾਂ ਬਣਾਤੀ ਨਾ ਵਧੀਆ। ਆਹ ਦੇਖੋ ਬਾਈ ਨੇ ਵੱਟਾਂ ਦੀ ਤਾਂ ਗੱਲਬਾਤ ਲਾਈ ਹੈ ਸਿਰਾ, ਰੈਕ ਬਹੁਤ ਸ਼ੌਂਕ ਨਾਲ ਮਾਰਿਆ ਸੀ। ਤੇ ਵੀਡੀਓ ਤੇ ਬਾਈ ਹੋਰਾਂ ਨੇ ਗੌਰ ਕਰੀ ਆਪਣੇ ਤੇ ਵਾਹਣ ਸਾਫ਼ ਕਰਿਆ ਕਰ। ਆਹ ਦੇਖੋ ਬਾਈ, ਤੇ ਗੱਠ ਇਸ ਵਾਰ ਵਜਨਦਾਰ ਬਹੁਤ ਜ਼ਿਆਦਾ ਬਣੀ ਹੈ ਬਾਈ, ਚੱਕੀ ਨਹੀਂ ਜਾਂਦੀ ਗੱਠ ਯਾਰ। ਆਹ ਦੇਖੋ ਬਾਈ, ਤੁਹਾਨੂੰ ਦਿਖਾਈਏ। ਆਏ ਓਏ ਆਏ, ਬਾਹਲੀ ਭਾਰੀ ਹੈ ਭਰਾਵਾ ਗੱਠ, ਦੇਖੋ ਯਾਰ। ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਬਈ, ਜੇ ਕਿਸੇ ਵੀ ਭਰਾ ਨੂੰ ਪਤਾ ਤੇ ਕਿੰਨੀਆਂ ਗੱਠਾਂ ਬਣਦੀਆਂ ਇੱਕ ਕਿੱਲੇ ਦੇ ਵਿੱਚ, ਤੇ ਗਿਣਤੀ ਦੇ ਵਿੱਚ ਦੱਸਿਓ ਸਾਨੂੰ ਵੀ ਆਹ ਗੱਠ ਵਾਲੀ ਮਸ਼ੀਨ ਬੈਨੀਫਿਟ ਹੈ ਤੇ ਜਾਂ ਆਪਾਂ ਨੂੰ ਕੋਈ ਵੱਡਾ ਬੇਲਰ ਜਿਹੜਾ ਕਹਿੰਦੇ ਵੀ 5-6 ਕੁਇੰਟਲ ਦੀ ਗੱਠ ਬਣਾਉਂਦਾ ਗਾ, ਉਹ ਵੀ ਦੱਸੋ ਤੁਸੀਂ ਕਿੰਨੀਆਂ ਬਣਦੀਆਂ ਨੇ। ਤੇ ਗਾਂਹ ਨੂੰ ਫਿਰ ਆਪਾਂ ਉਹਨਾਂ ਨੂੰ ਪਾ ਦਾਂਗੇ ਐਪਲੀਕੇਸ਼ਨ ਬਾਈ। ਤੇ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸੋ ਬਾਈ। ਤੇ ਅੱਗੇ ਅੱਗੇ ਆਪਾਂ ਤੁਹਾਨੂੰ ਕਣਕ ਵੀ ਦਿਖਾਉਣੀ ਹੈ ਆਪਣੀ, ਕਿਸ ਤਰ੍ਹਾਂ ਦੀ ਉਗਰਾਈ ਹੈ ਕਣਕ ਦੀ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਜਿਹੜਾ ਉਹਦਾ ਸੰਜੀਵਨੀ ਦਾ ਟਰਾਇਲ ਜਿਹੜਾ, ਉਹਦੀ ਅਲੱਗ ਵੀਡੀਓ ਆਊਗੀ YouTube ਤੇ ਵੀ। ਦੇਖੋ ਬਾਈ, ਬਹੁਤ ਗੱਠਾਂ ਯਾਰ। ਜੇ ਕਿਤੇ ਲੱਜਤ ਆ ਜੇ ਬਾਈ ਜਮਾਂ। ਤੇ ਇੱਕ ਇਹੀ ਬੇਨਤੀ ਮੈਂ ਕਰਦਾ ਬਾਈ, ਗੱਠਾਂ ਵਾਲਿਆਂ ਦੇ ਵਿਚਾਰਿਆਂ ਦੇ ਕੋਈ ਸਹਾਰੇ ਨਹੀਂ ਬਾਈ, ਜਿਨ੍ਹਾਂ ਕੋਲੇ ਮਸ਼ੀਨਾਂ ਨੇ, ਕਿਉਂਕਿ ਅੱਗੇ ਗੱਠ ਵਿਕਦੀ ਨਹੀਂ ਗੀ। ਇਸ ਕਰਕੇ ਬਾਈ ਉਹਨਾਂ ਤੋਂ ਚੱਕੀ ਵੀ ਨਹੀਂ ਜਾਂਦੀ ਯਾਰ। ਮਸ਼ੀਨ ਤਾਂ ਘੱਟ ਤੋਂ ਘੱਟ ਬਾਈ 40 ਕਿੱਲਿਆਂ ਦੀ ਗੱਠ ਬਣਾ ਦਿੰਦੀ, 40 ਕਿੱਲੇ ਵਾਹਣ ਜਿਹੜਾ ਵਿਹਲਾ ਕਰ ਦਿੰਦੀ ਹੈ।
ਤੇ ਗੱਲ ਕਰ ਚੱਕਣ ਦੇ ਲਈ ਇੰਨਾ ਸਾਧਨ ਨਹੀਂ ਬਣ ਸਕਦਾ ਬਾਈ, ਕਿਉਂਕਿ ਅੱਗੇ ਨਹੀਂ ਵਿਕਦੀ ਯਾਰ ਗੱਠ। ਇਸ ਕਰਕੇ ਨਾ ਬਾਹਲਾ ਆਪਾਂ ਬਾਈ ਗੱਠਾਂ ਵਾਲਿਆਂ ਤੇ ਵੀ ਪ੍ਰੈਸ਼ਰ ਨਾ ਪਾਇਆ ਕਰੀਏ। ਤੇ ਬਾਈ ਹੋਰਾਂ ਨੇ ਆਪਣੀ ਵੀਡੀਓ ਜਿਹੜੀ ਗੱਠਾਂ ਦੀ ਪਹਿਲਾਂ ਪਾਈ ਸੀਗੀ, ਪਹਿਲਾਂ ਵਾਲੇ ਭਰਾ ਬਣਾ ਕੇ ਗਏ ਸੀ ਆਪਣੇ ਉਹ 5 ਕਿੱਲਿਆਂ ਦੀ, ਉਹ ਵੀਡੀਓ ਦੇਖ ਕੇ ਆਹ ਬਾਈ ਹੋਰਾਂ ਨੇ ਗੌਰ ਕਰੀ ਹੈ ਬਈ। ਆਪਾਂ ਉਸ ਤੋਂ ਬਾਅਦ ਆਹ ਨਵੇਂ ਆਏ ਆ ਭਰਾ, ਇਹਨਾਂ ਨੇ ਵੀ ਗੱਠਾਂ ਬਹੁਤ ਸੋਹਣੀਆਂ ਬਣਾਈਆਂ। ਤੇ ਆਹ ਆਪਣਾ ਜਿਹੜਾ 1401 ਸੀਗਾ ਬਈ ਮੁੱਛਲ ਦੀਆਂ ਗੱਠਾਂ, ਇਹਦਾ ਥੋੜ੍ਹਾ ਜਿਹਾ ਪਰਾਲ ਨਾ ਰਹਿੰਦਾ ਹੈਗਾ, ਕਿਉਂਕਿ ਕਰਚੇ ਹੁੰਦੇ ਜਿਹੜੇ ਇਹਦੇ, ਚੀੜਾ ਹੁੰਦਾ ਇਹਦਾ ਨਾੜ ਬਾਈ, ਇਸ ਕਰਕੇ ਰਹਿੰਦਾ ਇਹ। ਤੇ ਵਾਹਣ ਤਾਂ ਜਮਾਂ ਯਾਰ ਫਰਸ਼ ਵਰਗਾ ਬਣਾਤਾ ਬਾਈ ਹੋਰਾਂ ਨੇ। ਆਹ ਦੇਖੋ ਤੁਸੀਂ, ਜਮਾਂ ਗੱਲਬਾਤ ਨਾ ਟਿਕਾਣੇ ਹੀ ਲੱਗੀ ਪਈ ਹੈ ਪੂਰੀ। ਦੇਖੋ ਤੁਸੀਂ, ਜਲਵਾ ਦੇਖੋ ਕੀ ਬਣਦਾ। ਤੇ ਗੱਠਖਾਨਾ ਬਹੁਤ ਜ਼ਿਆਦਾ ਬਣਿਆ ਬਾਈ, ਜਿੰਨਾ ਵੀ ਕਹਿ ਸਕਦੇ ਹੋ ਉਨਾ ਹੀ ਠੀਕ ਹੈ ਨਾ ਬਾਈ। ਆਹ ਦੇਖੋ ਬਾਈ, ਨਿਗਾਹ ਮਾਰੋਗੇ ਤੁਹਾਡੀ ਨਿਗਾਹ ਪਾਟ ਜੂ ਯਾਰ ਜਮਾਂ। ਮੈਨੂੰ ਐਂ ਲੱਗਦਾ ਵੀ ਦੂਰ ਤਾਂ ਉਹ ਗੱਠਾਂ ਹੀ ਗੱਠਾਂ ਵੱਡੇ ਭਾਈ। ਲਓ ਜੀ, ਦੇਖੋ ਬਈ ਗੱਠਾਂ ਯਾਰ। ਤੇ ਤੁਸੀਂ ਇੱਕ ਲਾਈਨ ਦੇ ਵਿੱਚ ਜ਼ਰੂਰ ਦੱਸਣੀਆਂ ਬਾਈ ਗਿਣ ਕੇ ਵੀ ਕਿੰਨੀਆਂ ਗੱਠਾਂ। ਆਹ ਦੇਖੋ ਬਾਈ, ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਂਦੇ ਆਪਾਂ ਜ਼ੂਮ ਕਰਕੇ। ਦੇਖ ਕੇ ਦੱਸਿਓ ਮੇਰਾ ਭਰਾ, ਗਿਣਤੀ ਮਾਰ ਲਓ ਤੇ ਕਮੈਂਟਾਂ ਦੇ ਵਿੱਚ ਨਾ 5 ਮਿੰਟਾਂ ਵਿੱਚ ਹੀ ਦੱਸ ਦਿਓ ਵੀਰ। ਤੇ ਵੀਡੀਓ ਜੇ ਚੰਗੀ ਲੱਗੀ ਦੱਬ ਕੇ ਸ਼ੇਅਰ ਕਰ ਦਿਓ ਬਾਈ। ਤੇ ਮਾੜਾ ਜਿਹਾ ਵੀਰ ਬਣਿਆ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਵੀਡੀਓ ਪਾਉਣੀ ਆ ਬਾਈ। ਤੇ ਤੁਸੀਂ ਵੀ ਮਾੜੀ ਮੋਟੀ ਹੈਲਪ ਕਰਿਆ ਕਰੋ ਯਾਰ, ਆਪਣੇ YouTube channel ਨੂੰ ਤੇ Facebook channel ਨੂੰ ਵੀ ਫੋਲੋ ਕਰ ਲਓ ਤੇ YouTube ਕੰਨੀ ਵੀ ਧਿਆਨ ਦਿਆ ਕਰੋ ਬਾਈ। ਆਹ ਦੇਖੋ ਬਾਈ, ਗੱਲਬਾਤ ਜਮਾਂ ਸਿਰਾ ਲੱਗੀ ਪਈ ਹੈ। ਆਹ ਦੇਖੋ ਤੁਸੀਂ, ਖਿੰਡਵੀਆਂ ਗੱਠਾਂ ਤਾਂ ਬਹੁਤ ਜ਼ਿਆਦਾ ਦੀਂਹਦੀਆਂ। ਆਉਣ ਵਾਲੇ ਦਿਨਾਂ 'ਚ ਮੈਨੂੰ ਲੱਗਦਾ ਵੀ ਗੱਠ ਭਾਲੀ ਨਹੀਂ ਥਿਆਉਣੀ ਬਾਈ। ਆਹ ਦੇਖੋ, ਤਾਂ ਆਪਾਂ ਵੀਡੀਓ ਦਾ ਕਰਦੇ ਹਾਂ ਬਾਈ ਐਂਡ। ਤੇ ਧੰਨਵਾਦ ਜੀ ਅੱਜ ਦੀ ਵੀਡੀਓ ਦੇ ਵਿੱਚ।